ਹਾਂਜੀ ਪਿਆਰਿਓ, ਕੀ ਹਾਲ ਚਾਲ? ਸਾਰੇ ਠੀਕ ਠਾਕ ਜੇ? ਵਧੀਆ। ਅੱਛਾ, ਮਰਚੈਂਟ ਨੇਵੀ ਨੂੰ ਲੈ ਕੇ ਨਾ ਤੁਹਾਡੇ ਮਨਾਂ ਦੇ ਵਿੱਚ ਬੜੇ ਸਵਾਲ ਆਉਂਦੇ ਜਦੋਂ ਤੁਸੀਂ ਮੇਰੀਆਂ ਵੀਡੀਓ ਵੇਖਦੇ ਜੇ ਆਪਣਾ ਇੰਸਟਾਗ੍ਰਾਮ ਦੇ ਉੱਤੇ, ਤੇ ਹਮੇਸ਼ਾ ਹੀ ਮੈਨੂੰ ਜ਼ਿਆਦਾਤਰ ਜਿਹੜੇ ਸਵਾਲ ਆਉਂਦੇ ਆ, ਵੀਰ ਮਰਚੈਂਟ ਨੇਵੀ ਕਿਵੇਂ ਕਰੀਏ, ਮੈਂ ਅੱਠ ਪੜ੍ਹਿਆ ਵਾਂ, ਮੈਂ ਦਸ ਪੜ੍ਹਿਆ ਵਾਂ, ਮੈਂ ਕੀ ਕਰਾਂ ਵੀ ਮੈਂ ਵੀ ਮਰਚੈਂਟ ਨੇਵੀ ਤੇਰੇ ਵਾਂਗੂ ਡਿਊਟੀ ਕਰਾਂ। ਤੇ ਪਹਿਲੀ ਗੱਲ ਤੇ ਤੁਹਾਨੂੰ ਮੈਂ ਇਹ ਦੱਸਦਾ ਵੀ ਇਹ ਜਿਹੜੀ ਨੌਕਰੀ ਆ ਨਾ, ਇਹ ਲੈਣੀ ਓਨੀ ਔਖੀ ਆ ਜਿੰਨੀਆਂ ਆਪਣੇ ਇੰਡੀਆ ਦੇ ਵਿੱਚ ਬਾਕੀ ਨੌਕਰੀਆਂ ਲੈਣੀਆਂ ਔਖੀਆਂ ਵਾ। ਪ੍ਰਾਈਵੇਟ ਭਾਵੇਂ ਇਹ ਜੌਬ ਆ, ਪਰ ਇਹ ਇੰਟਰਨੈਸ਼ਨਲ ਜੌਬ ਹੋਣ ਕਰਕੇ ਇਹਦੇ ਵਿੱਚ ਐਡਾ ਸੌਖਾ ਕੰਮ ਨਹੀਂ ਮਿਲਦਾ। ਜੇ ਤੁਹਾਨੂੰ ਮਤਲਬ ਵੀ ਮੇਰੀ ਵੀਡੀਓ ਵੇਖ ਕੇ ਲੱਗੇ ਵੀ ਸ਼ਾਇਦ ਹੋ ਸਕਦਾ ਸਾਨੂੰ ਨਹੀਂ ਪਤਾ ਤਾਂ ਕਰਕੇ ਅਸੀਂ ਇਹ ਜੌਬ ਤੋਂ ਪਹੁੰਚ ਗਏ ਆ, ਤਾਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਆਪਣੀ ਬੜੀ ਜਨਤਾ ਜਿਹੜੀ ਇਹ ਨੌਕਰੀ ਵਾਸਤੇ ਭੱਜੀ ਫਿਰਦੀ ਆ, ਤੇ ਬੰਬੇ ਤੁਸੀਂ ਜਾ ਕੇ ਵੇਖੋ ਉੱਥੇ ਕਿੰਨੇ ਬੰਦੇ ਆਪਣੇ ਰੁਲਦੇ ਆ। ਪਰ ਗੱਲ ਫਿਰ ਉੱਥੇ ਆਉਂਦੀ ਆ ਵੀ ਪਤਾ ਸਾਰਿਆਂ ਨੂੰ ਹੈਗਾ ਵਾ, ਐਡੀ ਗੱਲ ਨਹੀਂ ਗੀ, ਪਰ ਸਹੀ ਤਰੀਕਾ ਨਹੀਂ ਪਤਾ ਹੁੰਦਾ ਵੀ ਆਪਾਂ ਜੌਬ ਦੇ ਵਿੱਚ ਆਉਣਾ ਕਿਵੇਂ ਆ, ਵੀ ਆਪਾਂ ਕਿਹੜਾ ਕੋਰਸ ਕਰੀਏ, ਕਿੱਦਾਂ ਕਰੀਏ, ਕਿਸ ਤਰ੍ਹਾਂ ਆਪਾਂ ਠੱਗੀ ਤੋਂ। ਇਹਦੇ ਵਿੱਚ ਕੋਰਸ ਕਰਨ ਦਾ ਤੇ ਕੋਈ ਵੱਡਾ ਕੰਮ ਨਹੀਂਗਾ, ਕੋਰਸ ਤੁਸੀਂ ਕਰ ਲਓ, ਕੋਈ ਚੱਕਰ ਨਹੀਂ ਆ, ਪਰ ਮੇਨ ਗੱਲ ਇੱਥੇ ਆਉਂਦੀ ਆ ਵੀ ਤੁਹਾਨੂੰ ਜੌਬ ਮਿਲਣੀ ਚਾਹੀਦੀ ਆ, ਠੀਕ ਹੈ ਜੀ। ਹੁਣ ਤੇ ਜਿਹੜੇ ਤੇ ਆ ਦਸਵੀਂ ਪੜ੍ਹੇ, ਇਹਦੇ ਵਿੱਚ ਐਂਟਰੀ ਲੈਵਲ ਹੁੰਦੇ ਵੱਖੋ ਵੱਖਰੇ। ਇਹ ਨਹੀਂ ਆ ਵੀ ਤੁਸੀਂ ਸਾਰੇ ਜਿਹੜੀ ਮਰਜ਼ੀ ਪੜ੍ਹਾਈ ਕਰ ਲਓ ਤੇ ਇਹਦੇ ਵਿੱਚ ਆ ਜਾਓਗੇ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਤੁਹਾਨੂੰ ਪਲੈਨਿੰਗ ਪਹਿਲਾਂ ਤੋਂ ਕਰਨੀ ਪੈਣੀ, ਆਪਣਾ ਮਨ ਪਹਿਲਾਂ ਤੋਂ ਬਣਾਉਣਾ ਪੈਣਾ, ਠੀਕ ਹੈ। ਜਿਹੜੇ ਤੇ ਇਸ ਜੌਬ ਨੂੰ ਲੈ ਕੇ ਸੀਰੀਅਸ, ਉਹ ਤੇ ਦਸਵੀਂ ਕਰਕੇ ਜੇ ਮੰਨ ਲਓ ਕੋਈ ਆਉਣਾ ਚਾਹੁੰਦਾ ਵਾ ਤੇ ਉਹਦੇ ਵਾਸਤੇ ਕੋਰਸ ਹੁੰਦਾ ਜੀਪੀ ਰੇਟਿੰਗ, ਇੱਕੋ ਹੀ ਕੋਰਸ ਆ ਜੀਪੀ ਰੇਟਿੰਗ ਦਾ। ਤੇ ਜਾਂ ਫਿਰ ਉਹ ਸੀਸੀਐਮਸੀ ਕਰ ਸਕਦਾ, ਜਿਹਨੇ ਰੋਟੀ ਪਾਣੀ ਪਕਾਉਣ ਦਾ ਜਿਹਨੂੰ ਸ਼ੌਂਕ ਹੈਗਾ ਵੀ ਮੈਂ ਰਸੋਈ 'ਚ ਕੰਮ ਕਰਨਾ, ਰੋਟੀ ਪਾਣੀ ਪਕਾਵਾਂ, ਤੇ ਉਹ ਸੀਸੀਐਮਸੀ ਦਾ ਕੋਰਸ ਕਰ ਸਕਦਾ ਵਾ। ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਸੀਸੀਐਮਸੀ, ਠੀਕ ਹੈ, ਉਹ ਤੁਹਾਨੂੰ ਪਤਾ ਲੱਗ ਜਾਊਗਾ, ਕੈਟਰਿੰਗ ਦਾ ਕੋਰਸ ਹੁੰਦਾ ਉਹ, ਤੇ ਛੇ ਕੁ ਮਹੀਨਿਆਂ ਦੀ ਉਹਦੀ ਪੜ੍ਹਾਈ ਹੁੰਦੀ ਆ। ਪਰ ਕੋਰਸ ਕਰਕੇ ਫਿਰ ਜੌਬ ਨਹੀਂ ਮਿਲਦੀ, ਇਹ ਮੈਂ ਤੁਹਾਨੂੰ ਗੱਲ ਕਹਿ ਦਾਂ ਵੀ ਸਿਰਫ ਕੋਰਸ ਹੁੰਦੇ, ਪੜ੍ਹਾਈ ਹੁੰਦੀ, ਬਾਅਦ ਵਿੱਚ ਤੁਹਾਨੂੰ ਧੱਕੇ ਬਹੁਤ ਜਾਣੇ ਖਾਣੇ ਪੈਂਦੇ ਆ। ਏਜੰਟ ਇੰਨਾ ਕੁ ਬੰਦੇ ਨੂੰ ਸ਼ਦਾਈ ਬਣਾਉਂਦੇ ਆ ਨਾ ਵੀ ਉਹਨਾਂ ਨੇ ਕੀ ਕਰਨਾ ਵਾ, ਤੁਹਾਨੂੰ ਇੱਧਰ ਦੁਬਈ ਵੱਲੇ, ਈਰਾਨ ਵੱਲੇ, ਹੋਰ ਕਿੱਧਰ ਕਿੱਧਰ ਫਸਾ ਦੇਣਾ ਵਾ, ਤੇ ਬੰਦੇ ਬਾਅਦ ਦਸ ਦਸ ਸਾਲ ਲੱਗ ਜਾਂਦੇ ਉਹਨਾਂ ਨੂੰ ਜੌਬ ਲੈਣ ਵਾਸਤੇ, ਤੇ ਜੌਬ ਉਹਨਾਂ ਨੂੰ ਨਹੀਂ ਮਿਲਦੀ, ਬੜਾ ਔਖਾ ਹੋ ਜਾਂਦਾ ਕੰਮ। ਤੇ ਉਹੋ ਹੀ ਆਪਾਂ ਮੇਨ ਸਮਝਾਉਣ ਦਾ ਤੇ ਫਿਰ ਇਹੋ ਹੀ ਮੁੱਦਾ ਵਾ ਵੀ ਆਪਾਂ ਏਜੰਟਾਂ ਤੋਂ ਬਚਣਾ ਵਾ। ਪੰਜਾਬੀਆਂ ਨੂੰ ਏਜੰਟਾਂ ਨੇ ਨਾ ਬੜਾ ਲੁੱਟ ਕੇ ਖਾਧਾ, ਤੇ ਔਖਾ ਕੰਮ ਜਿੱਦਾਂ ਵੇਖਿਆ ਜਾਵੇ ਏਜੰਟਾਂ ਨੇ। ਤੇ ਫਿਰ ਆਪਣਾ ਜਦੋਂ ਬੰਦੇ ਨੇ ਕੋਰਸ ਕਰ ਲੈਣਾ, ਉਦੋਂ ਉਹਨੇ ਇਹ ਵੀ ਕਹਿਣਾ ਵੀ ਮੈਂ ਸ਼ਿਪ ਤੇ ਜਾਵਾਂ, ਮੈਨੂੰ ਡਿਊਟੀ ਮਿਲੇ, ਮੈਂ ਕੰਮ ਤੇ ਲੱਗਾ, ਪਰ ਉਹ ਮਿਲਿਆ ਨਹੀਂ ਜਾਣਾ। ਫਿਰ ਬੰਦਾ ਭੱਜਾ ਫਿਰਦਾ ਬੰਬੇ ਜਾ ਕੇ, ਖੱਜਲ ਖਰਾਬ ਬਹੁਤ ਜ਼ਿਆਦਾ ਹੁੰਦਾ। ਤੇ ਜੀਪੀ ਰੇਟਿੰਗ ਜਿਹੜਾ ਕੋਰਸ ਆ, ਉਹ ਵੀ ਕੋਈ ਵੱਡੀ ਗੱਲ ਨਹੀਂ, ਛੇ ਮਹੀਨਿਆਂ ਦਾ ਉਹ ਕੋਰਸ ਹੁੰਦਾ ਵਾ, ਲੋਕ ਆਰਾਮ ਨਾਲ ਹੀ ਕਰ ਲੈਂਦੇ ਆ, ਜਿੱਥੋਂ ਮਰਜ਼ੀ ਕਰ ਲੈਂਦੇ ਆ। ਪਰ ਫਿਰ ਪ੍ਰੋਬਲਮ ਕਿੱਥੇ ਜਾ ਕੇ ਆਉਂਦੀ ਆ? ਜੌਬ ਨਹੀਂ ਮਿਲਦੀ। ਕਿੰਨੇ ਮੁੰਡੇ ਆ ਜਿਨ੍ਹਾਂ ਨੂੰ ਦਸ ਦਸ ਸਾਲ ਹੋ ਗਏ ਆ ਤੁਰਿਆਂ ਫਿਰਦਿਆਂ ਨੂੰ, ਉਹ ਮਾੜੇ ਮੋਟੇ ਛੋਟੇ ਮੋਟੇ ਸ਼ਿਪ ਉਹਨਾਂ ਨੂੰ ਮਿਲ ਜਾਂਦੇ ਆ, ਪਰ ਨੌਕਰੀ ਵਧੀਆ ਨਹੀਂ ਮਿਲਦੀ ਵਧੀਆ, ਫਿਰ ਹਾਰ ਕੇ ਉਹਨਾਂ ਦਾ ਦਿਲ ਜਿਹਾ ਟੁੱਟ ਜਾਂਦਾ ਵਾ। ਤਾਂ ਕਰਕੇ ਜੀਪੀ ਰੇਟਿੰਗ ਵੀ ਤੁਸੀਂ ਉੱਥੋਂ ਕਰੋ ਜਿੱਥੋਂ ਤੁਹਾਨੂੰ ਜੌਬ ਮਿਲਣੀ ਆ। ਜੌਬ ਦੀ ਗਰੰਟੀ ਅੱਜ ਦੇ ਟਾਈਮ 'ਚ ਕੋਈ ਨਹੀਂ ਦਿੰਦਾ। ਸਿਰਫ ਇੰਡੀਆ ਦੇ ਵਿੱਚ ਚਾਰ ਤੋਂ ਪੰਜ ਕਾਲਜ ਆ ਜਿਹੜੇ ਤੁਹਾਨੂੰ ਜੌਬ ਵਾਸਤੇ ਕਹਿ ਦੇਣਗੇ ਵੀ ਹਾਂ ਸਾਡੇ ਤੋਂ ਆ ਕੇ ਜੌਬ ਕਰ, ਵੀ ਉਹ ਜੌਬ ਦਿੰਦੇ ਆ, ਠੀਕ ਆ। ਮੁੱਕਦੀ ਗੱਲ, ਸਾਰੇ ਇੰਡੀਆ ਦੇ ਵਿੱਚ ਚਾਰ ਤੋਂ ਪੰਜ।
ਬਾਕੀ ਜਿਹੜਾ S T C W course ਆ ਚੌਂ ਪੰਜਾਂ ਦਿਨਾਂ ਵਾਲਾ, ਉਹ ਤੁਸੀਂ ਬਿਲਕੁਲ ਨਹੀਂ ਕਰਨਾ। ਉਹ ਤੁਹਾਨੂੰ ਭਾਵੇਂ ਕੋਈ ਜਿੰਨੀ ਮਰਜ਼ੀ ਲਿਖ ਕੇ ਗਰੰਟੀ ਦੇਈ ਜਾਵੇ ਨਾ ਵੀ ਸਾਡੇ ਕੋਲੋਂ ਕਰ ਲਓ ਤੇ ਅਸੀਂ ਤੁਹਾਨੂੰ ਜੌਬ ਦੇ ਦਾਂਗੇ, ਉਹ ਨਹੀਂ ਤੁਸੀਂ ਕਰਨਾ। ਉਹ ਬੜਾ ਕੁੱਤਾ ਕੋਰਸ ਜੇ ਪੰਜਾਂ ਦਿਨਾਂ ਦਾ, ਉਹ ਆਪਣੇ ਪੰਜਾਬੀਆਂ ਨੂੰ ਸਪੈਸ਼ਲ ਠੱਗੀ ਮਾਰਨ ਵਾਸਤੇ ਤੋਰਿਆ ਇਹਨਾਂ ਨੇ ਵੀ ਇਹਨਾਂ ਨੂੰ ਇਹ ਸਮੁੰਦਰ ਤੋਂ ਦੂਰ ਰਹਿੰਦੇ, ਇਹਨਾਂ ਨੂੰ ਇਸ ਚੀਜ਼ ਬਾਰੇ ਹੈ ਨਹੀਂ ਪਤਾ ਤੇ ਇਹਨਾਂ ਨੂੰ ਉਹ ਕੋਰਸ ਕਰਾ ਦਿਓ, ਤੇ ਉਹ ਹੈ ਨਹੀਂ ਉਹਦਾ ਫਾਇਦਾ, ਠੀਕ ਹੈ ਨਾ। ਉਹਨਾਂ ਤੁਹਾਨੂੰ ਸੀਡੀਸੀ ਇੱਕ ਬਣਾ ਕੇ ਦੇ ਦੇਣੀ, ਬੰਦਾ ਇੰਨੇ ਨਾਲ ਖੁਸ਼ ਹੋ ਜਾਂਦਾ ਵੀ ਚਲੋ ਸੀਡੀਸੀ ਮਿਲ ਗਈ ਆ, ਕੋਈ ਜਹਾਜ਼ ਤੇ ਕੰਮ ਕਰਾਂਗੇ। ਪੰਜਾਂ ਦਿਨਾਂ ਵਾਲੇ ਕੋਰਸ ਦੇ ਚੱਕਰ 'ਚ ਤੁਸੀਂ ਨਹੀਂ ਪੈਣਾ, ਠੀਕ ਹੈ। ਜੀਪੀ ਰੇਟਿੰਗ ਘੱਟੋ ਘੱਟ ਮਿਨੀਮਮ ਕੋਰਸ ਆ, ਠੀਕ ਹੈ। ਉਹ ਤੋਂ ਬਾਅਦ ਗੱਲ ਹੁੰਦੀ ਮੈਡੀਕਲ, ਨਾਨ ਮੈਡੀਕਲ। ਜਿਨ੍ਹਾਂ ਨੇ ਤਾਂ ਕੀਤਾ ਨਾਨ ਮੈਡੀਕਲ, ਉਹ ਹੁਣ ਉਹ ਬੈਸਟ ਆ, ਠੀਕ ਹੈ। ਜਿਨ੍ਹਾਂ ਨਾਨ ਮੈਡੀਕਲ ਕੀਤਾ ਵਾ, ਉਹ ਇਹਦੇ ਵਿੱਚ ਆਪਣਾ ਬੀਐਸਸੀ ਨੋਟੀਕਲ ਸਾਇੰਸ ਕਰ ਸਕਦੇ ਆ। ਤਿੰਨਾਂ ਸਾਲਾਂ ਦੀ ਡਿਗਰੀ ਆ, ਪੰਦਰਾਂ ਸੋਲਾਂ ਲੱਖ ਰੁਪਏ ਉੱਤੇ ਖਰਚਾ ਆਉਂਦਾ ਵਾ, ਪਰ ਉਹਦੇ ਵੀ ਕੋਈ ਇੰਡੀਆ ਦੇ ਵਿੱਚ ਤਿੰਨ ਚਾਰ ਟੌਪ ਕਾਲਜ ਆ ਜਿੱਥੋਂ ਜੌਬ ਮਿਲਦੀ ਆ। ਉਹ ਤੁਸੀਂ ਗੂਗਲ ਤੇ ਬੜੀ ਆਸਾਨੀ ਨਾਲ ਲੱਭ ਸਕਦੇ ਜੇ, ਜਿਹੜੇ ਇੰਟਰਸਟਿਡ ਹੁੰਦੇ ਉਹ ਲੱਭ ਹੀ ਲੈਂਦੇ ਆ, ਠੀਕ ਆ। ਆਪਾਂ ਤੁਹਾਨੂੰ ਹਿੰਟ ਦੇਣਾ ਵਾ, ਅੱਗੇ ਤੁਸੀਂ ਆਪੇ ਰਾਹ ਲੱਭ ਲੈਣਾ ਵਾ। ਬਾਕੀ ਕੋਈ ਗੱਲ ਨਹੀਂ, ਮੈਂ ਇਹਦੇ ਤੇ ਵੀਡੀਓ ਹੋਰ ਬਣਾ ਕੇ ਪਾਉਂਗਾ। ਇੱਕ ਕੋਰਸ ਹੁੰਦਾ ਡੀਐਨਐਸ, ਉਹ ਇੱਕ ਸਾਲ ਦਾ ਹੁੰਦਾ ਵਾ, ਪੰਜ ਛੇ ਲੱਖ ਰੁਪਏ ਉੱਤੇ ਖਰਚਾ ਵਾ। ਉਹ ਵੀ ਵਧੀਆ ਕੋਰਸ ਆ, ਉਹ ਵੀ ਅਗੇਨ ਕਾਲਜ ਚੰਗੇ ਤੋਂ ਕਰਨ ਦਾ ਹੀ ਫਾਇਦਾ ਵਾ, ਮਾੜੇ ਕਾਲਜ ਤੋਂ ਕਰਨ ਦਾ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਉਹ ਤੋਂ ਬਾਅਦ ਜਿਹੜੇ ਇੰਜੀਨੀਅਰਿੰਗ ਨਾਲ, ਜਿਨ੍ਹਾਂ ਨੂੰ ਇੰਜੀਨੀਅਰਿੰਗ ਦਾ ਸ਼ੌਂਕ ਆ, ਜਿਹੜੇ ਚਾਹੁੰਦੇ ਆ ਵੀ ਅਸੀਂ ਇੰਜੀਨੀਅਰਿੰਗ ਕਰੀਏ, ਇੰਜਨ ਵਾਲੀ ਸਾਈਡ ਤੇ ਜਾਈਏ, ਤੇ ਉਹ ਕੀ ਕਰ ਸਕਦੇ ਆ? ਉਹ ਕਰ ਸਕਦੇ ਆ ਇੱਕ ਤੇ BTech marine engineering. BTech marine engineering ਬੜਾ ਵਧੀਆ ਕੋਰਸ ਆ, ਤਿੰਨ ਸਾਲ ਉਹਦੀ ਪੜ੍ਹਾਈ ਆ, ਔਖੀ ਪੜ੍ਹਾਈ ਆ, ਕਰਨੀ ਪੈਣੀ ਵਧੀਆ, ਤੇ ਚੰਗੇ ਨੰਬਰ ਹੋਣਗੇ, ਤੁਹਾਨੂੰ ਵਧੀਆ ਕੋਰਸ ਹੋ ਜੂ। ਫਿਰ ਤੁਸੀਂ ਜਹਾਜ਼ ਦੇ ਵਿੱਚ ਜਿਹੜਾ ਇੰਜਨ ਡਿਪਾਰਟਮੈਂਟ ਹੁੰਦਾ, ਉਹਦੇ ਵਿੱਚ ਤੁਹਾਨੂੰ ਜੌਬ ਮਿਲ ਜੂਗੀ, ਠੀਕ ਆ। ਜੌਬ ਮਿਲਣਾ ਨਾ ਮਿਲਣਾ ਅਗੇਨ ਤੁਹਾਡੇ ਲੱਕ ਤੇ ਡਿਪੈਂਡ ਕਰਦਾ ਵਾ, ਤੁਹਾਡੀ ਮਿਹਨਤ ਤੇ ਡਿਪੈਂਡ ਕਰਦਾ, ਚੰਗੇ ਕਾਲਜ ਤੇ ਡਿਪੈਂਡ ਕਰਦਾ, ਠੀਕ ਆ। ਕਾਲਜ ਕਿਹੜੇ ਚੰਗੇ ਆ, ਉਹ ਤੁਸੀਂ ਗੂਗਲ ਤੇ ਸਰਚ ਕਰੋਗੇ, ਤੁਹਾਨੂੰ ਪਤਾ ਲੱਗ ਜਾਣਾ ਕਿ ਮਰੀਨ ਇੰਜੀਨੀਅਰਿੰਗ ਵਾਸਤੇ ਟੌਪ ਪੰਜ ਕਾਲਜ ਕਿਹੜੇ ਆ। ਉਹ ਤੁਸੀਂ ਗੂਗਲ ਤੇ ਲਿਖ ਕੇ ਸਰਚ ਕਰੋਗੇ, ਤੁਹਾਨੂੰ ਬੜੇ ਆਰਾਮ ਨਾਲ ਪਤਾ ਲੱਗ ਜਾਣਾ, ਠੀਕ ਹੈ ਜੀ। ਫੇਰ ਆਉਂਦਾ ਇੱਕ ਕੋਰਸ ਜੀਐਮਈ। ਜੀਐਮਈ ਉਹਨਾਂ ਵਾਸਤੇ, ਹੁਣ ਕਈ ਮੰਨ ਲਓ ਮਕੈਨੀਕਲ ਇੰਜੀਨੀਅਰਿੰਗ ਕਰ ਬੈਠੇ ਆ, ਹਨਾ, ਉਹਨਾਂ ਨੂੰ ਹੁਣ ਇਹ ਨਹੀਂ ਸਮਝ, ਉਹਨਾਂ ਨੂੰ ਹੁਣ ਮੇਰੀ ਵੀਡੀਓ ਵੇਖ ਕੇ ਉਹਨਾਂ ਨੂੰ ਚੇਤਾ ਆਇਆ ਵੀ ਯਾਰ ਮੈਂ ਤੇ ਇੰਜੀਨੀਅਰਿੰਗ, ਮੈਂ ਮਕੈਨੀਕਲ ਇੰਜੀਨੀਅਰਿੰਗ ਕੀਤੀ ਆ ਤੇ ਮੈਂ ਸ਼ਿਪ ਤੇ ਹੁਣ ਜਾਣਾ, ਮੈਂ ਕੀ ਕਰਾਂ? ਤੇ ਉਹਨਾਂ ਨੂੰ ਮਕੈਨੀਕਲ ਇੰਜੀਨੀਅਰਿੰਗ ਤੋਂ ਬਾਅਦ ਇੱਕ ਸਾਲ ਦਾ ਕੋਰਸ ਹੁੰਦਾ ਜੀਐਮਈ, ਉਹ ਕਰਕੇ ਫਿਰ ਉਹ ਜਹਾਜ਼ ਤੇ ਆ ਸਕਦੇ। ਉਹ ਸਪੈਸ਼ਲ ਮਤਲਬ ਸ਼ਿਪਾਂ ਵਾਸਤੇ ਹੁੰਦਾ। ਤੁਸੀਂ ਜਿਹੜੀ ਮਕੈਨੀਕਲ ਇੰਜੀਨੀਅਰਿੰਗ ਕੀਤੀ ਆ ਨਾ, ਉਹ ਆ ਨਾਰਮਲ, ਯਾਨੀ ਕਿ ਲਾ ਲਓ ਵੀ ਸਾਰਾ ਮਕੈਨੀਕਲ ਦਾ ਕਵਰ ਕੀਤਾ ਵਾ, ਪਰ ਜਿਹੜਾ ਜੀਐਮਈ ਉਹਦੇ ਵਿੱਚ ਤੁਹਾਨੂੰ ਸਪੈਸ਼ਲ ਸ਼ਿਪ ਬਾਰੇ ਦੱਸਿਆ ਜਾਣਾ ਵੀ ਸ਼ਿਪ ਦੇ ਜਿਹੜੇ ਇੰਜਣ ਆ, ਸ਼ਿਪ ਦੇ ਇੰਜਣ ਵਗੈਰਾ ਕਿਵੇਂ ਚੱਲਦੇ ਆ, ਸ਼ਿਪ ਬਾਰੇ ਸਪੈਸ਼ਲ ਹੁੰਦਾ ਉਹ, ਠੀਕ ਆ। ਤੇ ਮੁੱਕਦੀ ਗੱਲ ਇੱਥੇ ਆ ਕੇ ਆ ਕਿ ਨਾਨ ਮੈਡੀਕਲ ਵਾਲਿਆਂ ਵਾਸਤੇ ਇੱਥੇ ਸਕੋਪ ਜ਼ਿਆਦਾ ਵਾ। ਹੁਣ ਜਿੰਨਾ ਕੀਤਾ ਮੈਡੀਕਲ ਕਮਰਸ, ਉਹ ਵੀ ਬਾਰ੍ਹਵੀਂ ਕੀਤੀ ਆ, ਮੈਡੀਕਲ ਕਮਰਸ ਕੀਤਾ ਵਾ, ਉਹ ਅਗੇਨ ਉਹ ਨਹੀਂ ਕਰ ਸਕਦੇ ਜਿਹੜੇ ਜਿਹੜੇ ਚਾਰ ਕੋਰਸ ਮੈਂ ਚੰਗੇ ਦੱਸੇ ਜਿਹੜੇ ਕਰਕੇ ਜੌਬ ਮਿਲਦੀ। ਉਹ ਸਿਰਫ ਫਿਰ ਗੱਲ ਉੱਥੇ ਆਉਂਦੀ ਜੀਪੀ ਰੇਟਿੰਗ ਤੇ, ਉਹਨਾਂ ਨੂੰ ਜੀਪੀ ਰੇਟਿੰਗ ਹੀ ਕਰਨਾ ਪੈਣਾ, ਛੇ ਮਹੀਨਿਆਂ ਦਾ ਕੋਰਸ ਆ, ਉਹ ਕਰਕੇ ਤੇ ਕਰੂ ਐਜ਼ ਅ ਕਰੂ ਸ਼ਿਪ ਤੇ ਜੁਆਇਨ ਉਹਨਾਂ ਨੂੰ ਹੋਣਾ ਪੈਣਾ, ਠੀਕ ਹੈ ਜੀ।
ਫਿਰ ਹੁਣ ਕਈ ਬੰਦੇ ਆਖ ਦਿੰਦੇ ਆ ਵੀ ਯਾਰ ਮੈਨੂੰ ਤਾਂ ਟਾਈਮ ਹੋ ਗਿਆ ਕਾਫੀ, ਮੈਂ ਤੀਹ ਸਾਲ ਦਾ ਵਾਂ, ਮੈਂ ਪੈਂਤੀ ਸਾਲ ਦਾ ਵਾਂ, ਮੈਂ ਮਰਚੈਂਟ ਨੇਵੀ ਦੇ ਵਿੱਚ ਆਉਣਾ ਵਾਂ। ਉਹ ਨਹੀਂ ਆ ਸਕਦੇ। ਜਿਹੜੀ ਏਜ ਹੈ ਇਹਦੇ ਵਿੱਚ ਉਹ ਸਤਾਰਾਂ ਤੋਂ ਪੱਚੀ ਆ ਮੁੰਡਿਆਂ ਵਾਸਤੇ ਤੇ ਸਤਾਰਾਂ ਤੋਂ ਤੀਹ ਆ ਕੁੜੀਆਂ ਵਾਸਤੇ। ਕੁੜੀਆਂ ਵੀ ਇਹ ਜੌਬ ਕਰ ਸਕਦੀਆਂ, ਜਿੰਨੇ ਕੋਰਸ ਮੈਂ ਤੁਹਾਨੂੰ ਦੱਸਿਆ ਸਾਰੇ ਕੁੜੀਆਂ ਵੀ ਕਰ ਸਕਦੀਆਂ। ਅੱਜ ਦੇ ਟਾਈਮ ਦੇ ਵਿੱਚ ਮੁੰਡੇ ਕੁੜੀਆਂ ਦਾ ਕੋਈ ਫਰਕ ਨਹੀਂ ਹੈਗਾ। ਜੌਬ ਇਹ ਕੁੜੀਆਂ ਵਾਸਤੇ ਬਹੁਤ ਸੇਫ ਹੈ ਅੱਜ ਦੇ ਟਾਈਮ ਦੇ ਵਿੱਚ, ਖਾਸ ਕਰਕੇ ਜਿਹੜੀ ਕੰਪਨੀ ਦੇ ਵਿੱਚ ਮੈਂ ਕੰਮ ਕਰਦਾ ਵਾਂ ਉੱਥੇ ਕੁੜੀਆਂ ਵਾਸਤੇ ਬਹੁਤ ਸੇਫ ਹੈ। ਕੋਈ ਇਹੋ ਜਿਹੀ ਦੁੱਖ ਤਕਲੀਫ ਵਾਲੀ ਗੱਲ ਨਹੀਂ ਹੈਗੀ ਵੀ ਕੁੜੀਆਂ ਦੇ ਨਾਲ ਪਾਰਸ਼ੈਲਿਟੀ ਹੋਊਗੀ ਜਾਂ ਉਹਨਾਂ ਨੂੰ ਮੁੰਡਿਆਂ ਦੇ ਵਿੱਚ ਕੰਮ ਕਰਨਾ ਬਹੁਤ ਤੰਗ ਹੋਣਗੀਆਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸੇਫਟੀ, ਸਿਕਿਉਰਿਟੀ, ਹਰ ਕਿਸੇ ਦੀ ਇੱਜ਼ਤ ਪੂਰੀ ਕੀਤੀ ਜਾਂਦੀ ਹੈ ਉੱਥੇ। ਕੁੜੀਆਂ ਵੀ ਅੱਜ ਕੱਲ੍ਹ ਮੁੰਡਿਆਂ ਵਾਂਗੂ ਹੀ ਕੰਮ ਕਰਦੀਆਂ ਵਾ, ਮੁੰਡਿਆਂ ਨਾਲੋਂ ਜ਼ਿਆਦਾ ਕੰਮ ਕਰਦੀਆਂ ਐਕਚੁਅਲੀ। ਉਹ ਪੜ੍ਹੀਆਂ ਲਿਖੀਆਂ ਜ਼ਿਆਦਾ ਹੁੰਦੀਆਂ ਵਾ, ਉਹ ਜ਼ਿਆਦਾ ਵਧੀਆ ਸਿਚੁਏਸ਼ਨ ਨੂੰ ਹੈਂਡਲ ਕਰਦੀਆਂ ਅੱਜ ਅੱਜ ਦੇ ਟਾਈਮ ਦੇ ਵਿੱਚ। ਸਾਡੀ ਕੰਪਨੀ ਇਹ ਸੋਚਦੀ ਹੈ, ਠੀਕ ਹੈ, ਤੇ ਉਹ ਤਾਂ ਕਰਕੇ ਕੁੜੀਆਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਨ ਦੇ ਆ। ਬੜੀਆਂ ਕੁੜੀਆਂ ਅੱਜ ਕੱਲ੍ਹ ਇਹ ਕੋਰਸ ਕਰਨ ਡਈਆਂ ਵਾ, ਠੀਕ ਹੈ। ਤੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਵਾ। ਬਾਕੀ ਜਿਨ੍ਹਾਂ ਨੇ ਬੀ ਬੀ ਏ ਕਰ ਲਈ ਆ ਜਾਂ ਕੋਈ ਹੋਰ ਵੱਡੇ ਕੋਰਸ ਕਰ ਲਏ ਆ, ਜਿਨ੍ਹਾਂ ਨੇ ਹੋਰ ਕੋਈ ਪੜ੍ਹਾਈ ਕਰ ਲਈ ਆ, ਉਹ ਤੇ ਫਿਰ ਵਾਪਸ ਆ ਕੇ ਤੇ ਦੁਬਾਰਾ ਜੁਆਇਨ ਕਰਨ ਵਾਲੀ ਗੱਲ ਬਣਦੀ, ਜ਼ੀਰੋ ਤੋਂ ਸਟਾਰਟ ਕਰਨ ਵਾਲੀ ਗੱਲ ਬਣਦੀ ਆ। ਉਹ ਤੁਸੀਂ ਚੱਕਰ 'ਚ ਨਾ ਪਾਓ। ਆਪਣਾ ਪ੍ਰੋਫੈਸ਼ਨ, ਖਾਸ ਕਰਕੇ ਜਿਹੜੇ ਮੁੰਡੇ ਆਪਣੇ ਦਸਵੀਂ ਕਰਕੇ ਹਟੇ ਆ ਜਾਂ ਗਿਆਰ੍ਹਵੀਂ ਬਾਰ੍ਹਵੀਂ ਕਰਨ ਦੇ, ਉਹ ਆਪਣਾ ਪ੍ਰੋਫੈਸ਼ਨ ਪਹਿਲੋਂ ਸੋਚਿਆ ਕਰੋ। ਇਹ ਨਹੀਂ ਹੁੰਦਾ ਵੀ ਯਾਰ ਮੈਨੂੰ ਤਾਂ ਪਤਾ ਨਹੀਂ ਸੀ ਉਦੋਂ ਮੈਂ ਕੀ ਕਰਨਾ ਸੀ। ਇਹੋ ਤੇ ਗੱਲਾਂ ਹੁੰਦੀਆਂ, ਆਪਣੇ ਪੰਜਾਬੀ ਇੱਥੋਂ ਹੀ ਮਾਰ ਖਾਂਦੇ ਆ ਵੀ ਧਿਆਨ ਨਹੀਂ ਰੱਖਦੇ, ਠੀਕ ਹੈ। ਤੁਸੀਂ ਆਪਣੀ ਪੜ੍ਹਾਈ ਧਿਆਨ ਦੇ ਨਾਲ ਸਿਲੈਕਟ ਕਰੋ, ਆਪਣਾ ਗੋਲ ਟਾਰਗੇਟ ਸੈੱਟ ਕਰੋ ਵੀ ਮੈਂ ਕੀ ਕਰਨਾ ਲਾਈਫ ਦੇ ਵਿੱਚ, ਹਨਾ। ਤੇ ਇਸ ਤਰ੍ਹਾਂ ਕਰਕੇ ਫਿਰ ਤੁਸੀਂ ਆਪਣਾ ਸਕਸੈਸਫੁਲ ਹੋ ਸਕਦੇ ਜੇ। ਇਹ ਨਹੀਂ ਹੁੰਦਾ ਵੀ ਸਵੇਰੇ ਉੱਠੇ, ਸਕੂਲੇ ਚਲ ਗਏ ਹੈਂ, ਉੱਥੇ ਸ਼ਹਿਰ ਦੇ ਵਿੱਚ ਗੇੜੀਆਂ ਗੂੜੀਆਂ ਮਾਰ ਲਿਆ, ਫਿਰ ਵਾਪਸ ਆ ਗਏ ਤੇ ਬਾਅਦ ਵਿੱਚ ਇਸ ਤਰ੍ਹਾਂ ਮੇਰੇ ਵਰਗੇ ਦੀ ਕਿਸੇ ਦੀ ਰੀਲ ਵੇਖ ਲਈ ਤੇ ਆਖਿਆ ਚੱਲ ਯਾਰ ਮੈਂ ਵੀ ਮਰਚੈਂਟ ਨੇਵੀ ਕਰ ਲੈਣਾ। ਇੱਦਾਂ ਨਹੀਂ ਹੁੰਦਾ। ਹਰ ਕਿਸੇ ਚੀਜ਼ ਦਾ ਪਲਾਨ ਕਰਨਾ ਚਾਹੀਦਾ ਵਾ। ਆਪਣੇ ਜਿਹੜੇ ਟਾਰਗੇਟ ਆ, ਆਪਣੇ ਜਿਹੜੇ ਗੋਲ ਆ ਲਾਈਫ ਦੇ ਵਿੱਚ, ਉਹਨਾਂ ਨੂੰ ਪਲਾਨ ਕਰੋ ਕਿ ਹਾਂ ਮੈਂ ਆਹ ਜੌਬ ਕਰਨੀ ਆ, ਉਹਦੇ ਰਿਲੇਟਡ ਤਿਆਰੀ ਕਰੋ ਤੇ ਵਧੀਆ ਤਿਆਰੀ ਕਰੋਗੇ ਤੇ ਤੁਹਾਨੂੰ ਜੌਬ ਵੀ ਜ਼ਰੂਰ ਮਿਲੂਗੀ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਨਾ ਹੋਰ ਚੰਗੀ ਤਰ੍ਹਾਂ ਦੱਸੂਗਾ। ਮੇਰੇ ਹਿਸਾਬ ਨਾਲ ਤੁਹਾਨੂੰ ਹੁਣ ਮੇਨ ਮੇਨ ਗੱਲਾਂ, ਮੋਟਾ ਮੋਟਾ ਹਿਸਾਬ ਕਿਤਾਬ ਪਤਾ ਲੱਗ ਹੀ ਗਿਆ ਹੋਣਾ ਵੀ ਨਾਨ ਮੈਡੀਕਲ ਹੀ ਇਹਦੇ ਵਿੱਚ ਜ਼ਰੂਰੀ ਆ। ਜਿੰਨਾ ਮੈਡੀਕਲ ਕੀਤਾ ਉਹਨਾਂ ਨੂੰ ਜੀਪੀ ਰੇਟਿੰਗ ਕਰਨੀ ਪੈਣੀ ਆ। ਛੇ ਮਹੀਨੇ ਦਾ ਕੋਰਸ ਆ, ਜੌਬ ਉਹਦੇ ਵਿੱਚ ਨਹੀਂ ਮਿਲਦੀ ਛੇਤੀ ਕੀਤਿਆਂ। ਮੁੱਕਦੀ ਗੱਲ ਇੱਥੇ ਆ ਗਿਆ, ਠੀਕ ਹੈ ਜੀ। ਸਤਿ ਸ੍ਰੀ ਅਕਾਲ।